ਰਾਗ ਗਉੜੀ ਪੂਰਬੀ ਬਾਵਨ ਅੱਖਰੀ ਕਬੀਰ ਜੀਓ ਕੀ। ਏਕੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ। ਬਾਵਨ ਅਛਰ ਲੋਕ ਤ੍ਰੈ ਸਭ ਕੁਛ ਇਨ ਹੀ ਮਾਹਿ। ਇਹ ਅੱਖਰ ਖਿਰ ਜਾਏਗੇ ਓਏ ਅੱਖਰ ਇਨ ਮਹਿ ਨਾਹਿ। ਜੈ ਬੋਲ ਤੈ ਅਛਰ ਆਵਾ, ਜੈ ਅਬੋਲ ਤੈ ਮਨ ਨਾ ਰਹਾਵਾ। ਬੋਲ ਅਬੋਲ ਮਧ ਹੈ ਸੋਈ, ਜਸ ਹੈ ਤਸ ਲਖੇ ਨ ਕੋਈ। ਅੱਲਾ ਲਹੋ ਤ ਕਿਆ ਕਹੋ, ਕਹੋ ਤਾ ਕੋ ਉਪਕਾਰ। ਬਟਕ ਬੀਜ ਮੈਂ ਰਬ ਰਹਿਓ, ਜਾ ਕੋ ਤੀਨ ਲੋਕ ਬਿਸਥਾਰ। ਅੱਲਾ ਲਹੰਤਾ ਭੇਦ ਸ਼ੈ, ਕੁਛ ਕੁਛ ਪਾਇਓ ਭੇਦ। ਉਲਟ ਭੇਦ ਮਨ ਬੇਦਿਓ, ਪਾਇਆ ਅਭੰਗ ਅਛੇਦ। ਤੁਰਕ ਤਰੀਕਤ ਜਾਨੀਏ, ਹਿੰਦੂ ਵੇਦ ਪੁਰਾਨ। ਮਨਸ ਵੰਝਾਵਨ ਕਾਰਨੇ, ਕੁਛ ਇੱਕ ਪੜੀਏ ਗਿਆਨ। ਓੰਕਾਰ ਆਦ ਮੈਂ ਜਾਣਾ, ਲਿਖਿ ਔਰ ਮੇਟੇ ਤਾਹੇ ਨ ਮਾਨਾ। ਓੰਕਾਰ ਲਖੇ ਜੋ ਕੋਈ, ਸੋਈ ਲਖ ਮੇਟਣਾ ਨਾ ਹੋਈ। ਓੰਕਾਰ ਆਦ ਮੈਂ ਜਾਣਾ, ਲਿਖਿ ਔਰ ਮੇਟੇ ਤਾਹੇ ਨਾ ਮਾਨਾ। ਓੰਕਾਰ ਲਖੇ ਜੋ ਕੋਈ, ਸੋਈ ਲਖ ਮੇਟਣਾ ਨਾ ਹੋਈ। ਇਹ ਬਾਵਨ ਅੱਖਰੀ ਸਤਿਗੁਰ ਕਬੀਰ ਮਹਾਰਾਜ ਜੀ ਦੇ ਮੁਖਾਰ ਬਿੰਦ ਤੋਂ ਉਚਾਰੀ ਹੋਈ। ਧੰਨ ਧੰਨ ਚਵਰ ਛਤਰ ਦੇ ਮਾਲਕ, ਗੁਰਤਾ ਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗ ਗਉੜੀ ਪੂਰਬੀ ਦੇ ਵਿੱਚ ਅੰਗ ਤਿੰਨ ਸੌ ਚਾਲੀ ਤੇ ਸੁਸ਼ੋਭਿਤ ਹੈ। ਸਤਿਗੁਰੂ ਕੱਲੇ ਕੱਲੇ ਅੱਖਰ ਦਾ ਸਮਝਾ ਰਹੇ ਹੈ।
ਕਹਿੰਦੇ ਬਾਵਨ ਅੱਖਰ ਕੀ ਹੈ? ਬਾਵਨ ਅਛਰ ਲੋਕ ਤ੍ਰੈ ਸਭ ਕਛ ਇਨ ਹੀ ਮਾਹਿ। ਕਹਿੰਦੇ ਇਹ ਜਿਹੜੇ ਬਵੰਜਾ ਅੱਖਰ ਹੈ, ਸਾਰੀ ਦੁਨੀਆ ਇਹਦੇ ਵਿੱਚ ਹੈ। ਕਿਸੇ ਦਾ ਵੀ ਆਪਾਂ ਲਿਖਣਾ ਹੈ ਤਾਂ ਇਹਨਾਂ ਬਵੰਜਾ ਅੱਖਰਾਂ ਦੇ ਵਿੱਚੋਂ ਲਿਖਿਆ ਜਾ ਸਕਦਾ। ਕਿਸੇ ਦਾ ਨਾਂ ਲਿਖਣਾ, ਦੇਸ਼ ਦਾ ਨਾਂ ਲਿਖਣਾ, ਕਿਸੇ ਦੀ ਸਿਫਤ ਲਿਖਣੀ ਹੈ, ਕਿਸੇ ਦੇ ਬਾਰੇ ਚ ਲਿਖਣਾ ਹੈ, ਕਿਸੇ ਦੇ ਵਿਰੁੱਧ ਲਿਖਣਾ ਹੈ, ਕੋਈ ਉਸ ਦੇ ਗੁਣ ਅਵਗੁਣ ਦੱਸਣੇ ਹਨ, ਤੇ ਤਿੰਨੇ ਹੀ ਸੰਸਾਰ, ਤਿੰਨੇ ਹੀ ਲੋਕ ਉਹ ਇਸ ਦੇ ਵਿੱਚ ਹੈ। ਇਹ ਅੱਖਰ ਖਿਰ ਜਾਏਗੇ, ਓਏ ਅੱਖਰ ਇਨ ਮਹਿ ਨਾ। ਕਹਿੰਦੇ ਇਹ ਜਿਹੜੇ ਬਵੰਜਾ ਅੱਖਰਾਂ ਦੇ ਨਾਲ ਲਿਖਿਆ ਜਾ ਰਿਹਾ ਹੈ, ਇਹ ਸਭ ਖਤਮ ਹੋ ਜਾਣਾ, ਇਹ ਖਤਮ ਹੋ ਜਾਊਗਾ, ਇਹ ਮਿਟ ਜਾਊਗਾ, ਕਿਉਂਕਿ ਜਿਸ ਤੋਂ ਇਹ ਅੱਖਰ ਆਏ ਹੈ ਉਹ ਆਪ ਇਹਨਾਂ ਅੱਖਰਾਂ ਦੇ ਵਿੱਚ ਨਹੀਂ ਹੈ। ਉਹ ਅੱਖਰ ਇਨ ਮੈਂ ਨਾ, ਉਹ ਅੱਖਰ ਉਸ ਪਰਮਾਤਮਾ ਲਈ ਨਹੀਂ ਹਨ। ਇਹ ਦੁਨੀਆ ਲਈ ਬਵੰਜਾ ਅੱਖਰੀ ਹੈ, ਬਾਵਨ ਅੱਖਰੀ ਹੈ। ਸੋ ਇਹਨਾਂ ਅੱਖਰਾਂ ਦੇ ਨਾਲ ਦੁਨੀਆ ਦੇ ਬਾਰੇ ਚ ਲਿਖਿਆ ਜਾ ਸਕਦਾ, ਪਰ ਉਸ ਅਕਥ ਕਥਾ ਦੀ ਕਹਾਣੀ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਇਹਨਾਂ ਦੁਆਰਾ ਜੋ ਪਰਮਾਤਮਾ ਦੀ ਸਿਫਤ ਸਲਾਹ ਹੈ, ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ, ਕਹਿ ਰਵਿਦਾਸ ਅਕਥ ਕਥਾ ਕਉ ਕਾਹੇ ਕਰੀਜੇ, ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੇ। ਤੇਰੀ ਕਹਾਣੀ ਲਿਖੀ ਨਹੀਂ ਜਾ ਸਕਦੀ, ਬਿਆਨ ਨਹੀਂ ਕੀਤਾ ਜਾ ਸਕਦਾ ਇਹਨਾਂ ਅੱਖਰਾਂ ਦੇ ਨਾਲ ਤੇਰਾ ਜੋ ਵਜੂਦ ਹੈ, ਕਿਉਂਕਿ ਸਰਗੁਣ ਦਿਸ ਰਿਹਾ ਪਰ ਨਿਰਗੁਣ ਨਹੀਂ ਹੈ। ਇੱਥੇ ਅੱਖਰ ਜਿਹੜੇ ਹੈ ਸਰਗੁਣ ਲਈ ਹਨ, ਨਿਰਗੁਣ ਲਈ ਨਹੀਂ ਹਨ। ਜਹ ਬੋਲ ਤੈ ਅਛਰ ਆਵਾਂ, ਜਹ ਅਬੋਲ ਤਹ ਮਨ ਨਾ ਰਹਾਵਾਂ। ਬੋਲ ਅਬੋਲ ਮਧ ਹੈ ਸੋਈ, ਜਸ ਉਹ ਹੈ ਤਸ ਲਖੇ ਨਾ ਕੋਈ। ਜਿੱਥੇ ਕਹਿੰਦੇ ਅੱਖਰ ਹਨ ਉੱਥੇ ਬੋਲ ਹੈ, ਜਿੱਥੇ ਬੋਲ ਹੈ ਉਹ ਲਿਖਿਆ ਜਾ ਸਕਦਾ ਹੈ, ਭਾਵ ਬੋਲੀ ਹੈ, ਉਸ ਨੂੰ ਲਿਖਣਾ ਹੈ। ਅਸੀਂ ਕੁਝ ਵੀ ਬੋਲਦੇ ਹਾਂ, ਅੱਖਰਾਂ ਨਾਲ ਲਿਖਿਆ ਜਾ ਸਕਦਾ। ਜਹ ਅਬੋਲ ਤੈ ਮਨ ਨਾ ਰਹਾਵਾਂ, ਜਿੱਥੇ ਕਹਿੰਦੇ ਬੋਲਿਆ ਨਹੀਂ ਜਾ ਸਕਦਾ, ਜਿੱਥੇ ਮਨ ਖਤਮ ਹੋ ਜਾਂਦਾ, ਜਿੱਥੇ ਮਨ ਜ਼ੀਰੋ ਅਵਸਥਾ ਚਲ ਜਾਂਦਾ, ਅਫਰ ਅਵਸਥਾ ਚਲ ਜਾਂਦਾ, ਉੱਥੇ ਮਨ ਰਹਿੰਦਾ ਹੀ ਨਹੀਂ ਹੈ, ਉਹ ਅਬੋਲ ਹੈ, ਉਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਬੋਲ ਅਬੋਲ ਮੱਧ ਹੈ ਸੋਈ। ਇਹ ਜੇ ਬੋਲਦੇ ਹਾਂ ਤਾਂ ਜਿਹੜਾ ਬੋਲਿਆ ਨਹੀਂ ਜਾ ਸਕਦਾ, ਇਹ ਸਾਰਾ ਇਹਦੇ ਵਿਚਕਾਰ ਅੱਖਰ ਹਨ। ਜਸ ਉਹ ਹੈ ਤਸ ਲਖੇ ਨਾ ਕੋਈ, ਜਿਹੋ ਜਿਹਾ ਉਹ ਹੈ ਉਹਨੂੰ ਲਿਖਿਆ ਨਹੀਂ ਜਾ ਸਕਦਾ, ਬਿਆਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਹ ਅੱਖਰਾਂ ਦੀ ਖੇਡ ਜਿਹੜੀ ਹੈ ਇਹ ਦੁਨੀਆ ਲਈ ਹੈ। ਅੱਲਾ ਲਹੋ ਤਾ ਕਿਆ ਕਹੋ, ਕਹੋ ਤਾ ਕੋ ਉਪਕਾਰ, ਬਟਕ ਬੀਜ ਮੈਂ ਰਬ ਰਹੋ, ਜਾ ਕੋ ਤੀਨ ਲੋਕ ਵਿਸਥਾਰ।
ਕਹਿੰਦੇ ਜਿਸ ਨੂੰ ਮੈਂ ਲੱਭਦਾ ਹਾਂ, ਮੰਨ ਲਓ ਮੈਨੂੰ ਲੱਭ ਲਿਆ, ਅੱਲਾ ਨੂੰ ਮੈਂ ਲੱਭ ਲਿਆ। ਅੱਲਾ ਲਹੋ ਤਾਂ ਕਿਆ ਕਹੋ। ਕਹਿੰਦੇ ਜੇਕਰ ਤੂੰ ਉਸ ਨੂੰ ਲੱਭ ਵੀ ਲਵੇਂ ਤਾਂ ਫਿਰ ਕੀ ਕਹੂੰਗਾ, ਕੀ ਪੁਕਾਰੂੰਗਾ, ਕਿਹੜਾ ਨਾਮ ਲਊਂਗਾ? ਕਹੋ ਤਾਂ ਕੋ ਉਪਕਾਰ, ਫਿਰ ਉਸ ਦਾ ਤੇਰੇ ਕਹਿਣ ਨਾਲ ਕੀ ਭਲਾ ਹੋਊਗਾ? ਕਿਉਂਕਿ ਉਸ ਨੂੰ ਜਿਸ ਨੇ ਵੀ ਪਾਉਣਾ ਹੈ, ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ, ਪ੍ਰੇਮ ਰੱਖਣਾ, ਪ੍ਰੇਮ ਹੀ ਬੋਲੀ ਹੈ। ਇਸ ਕਰਕੇ ਜੇਕਰ ਤੂੰ ਲੱਭ ਵੀ ਲਵੇਂਗਾ ਤਾਂ ਉਸ ਨੂੰ ਕੀ ਕਹੇਗਾ? ਤੇਰੇ ਕਹਿਣ ਨਾਲ ਕੀ ਭਲਾਈ ਹੋਵੇਗੀ, ਕਿਹੜਾ ਤੂੰ ਭਲਾ ਕਰੇਗਾ? ਇਸ ਕਰਕੇ ਉਹ ਕਹਿੰਦੇ ਬਟ ਕੇ ਬੀਜ ਮੈਂ ਰੱਬ ਰਹਿਓ। ਜਿਸ ਤਰ੍ਹਾਂ ਕਹਿੰਦੇ ਬੀਜ ਦੇ ਵਿੱਚ ਬੋਹੜ ਦਾ ਦਰਖਤ ਹੈ ਤੇ ਬੋਹੜ ਦੇ ਦਰਖਤ ਦੇ ਵਿੱਚ ਬੀਜ ਹੈ, ਇਸੇ ਤਰ੍ਹਾਂ ਉਹ ਤਿੰਨ ਲੋਕਾਂ ਦੇ ਵਿੱਚ ਉਹਦਾ ਸਾਰਾ ਵਿਸਥਾਰ ਹੈ, ਤਿੰਨ ਲੋਕ। ਇਸੇ ਕਰਕੇ ਉਹ ਕਹਿੰਦੇ ਸਰਗੁਣ ਤੇ ਨਿਰਗੁਣ ਸਰਬ ਵਿਆਪਕ ਉਹ ਆਪ ਹੈ। ਜਦੋਂ ਬੀਜ ਖਤਮ ਹੋ ਜਾਂਦਾ ਤੇ ਪੇੜ ਬਣ ਜਾਂਦਾ, ਜਦੋਂ ਪੇੜ ਨੂੰ ਫਲ ਲੱਗ ਜਾਂਦਾ ਤੇ ਫਿਰ ਬੀਜ ਬਣ ਜਾਂਦਾ। ਸੋ ਆਪਣੇ ਮੈਂ ਨੂੰ ਖਤਮ ਕਰਨਾ ਪਹਿਲਾਂ, ਪਹਿਲਾਂ ਆਪਣੇ ਆਪ ਨੂੰ ਖਤਮ ਕਰਨਾ ਤੇ ਫਿਰ ਉਸ ਪਰਮਾਤਮਾ ਦਾ ਰੂਪ ਹੋ ਜਾਂਦਾ ਬੰਦਾ। ਜਿੰਨੀ ਦੇਰ ਤੱਕ ਮੈਂ ਖਤਮ ਨਹੀਂ ਹੁੰਦੀ, ਹਉਮੈ ਖਤਮ ਨਹੀਂ ਹੁੰਦੀ, ਆਸਾ ਤ੍ਰਿਸ਼ਨਾਵਾਂ ਖਤਮ ਨਹੀਂ ਹੁੰਦੀਆਂ, ਅਸੀਂ ਇਸ ਦੁਨੀਆ ਨੂੰ ਸਮਝ ਨਹੀਂ ਸਕਦੇ, ਉਸ ਪਰਮਾਤਮਾ ਦੇ ਨਾਲ ਮਿਲ ਨਹੀਂ ਸਕਦੇ। ਸੋ ਇਸ ਕਰਕੇ ਜਦੋਂ ਵੀ ਅਸੀਂ ਉਸ ਨੂੰ ਮਿਲਣਾ ਹੈ ਤਾਂ ਸਾਡੇ ਮੂੰਹ ਦੇ ਵਿੱਚੋਂ ਪ੍ਰੇਮ ਹੀ ਨਿਕਲਣਾ ਹੈ, ਕਿਉਂਕਿ ਇਹ ਦੁਨੀਆ ਜਿਹੜੀ ਕੂੜ ਦੀ ਦੀਵਾਰ ਹੈ, ਇਹਨੂੰ ਜਦੋਂ ਤੋੜਨਾ ਹੈ, ਜਦੋਂ ਨੌ ਦਰਵਾਜ਼ੇ ਬੰਦ ਕਰਨੇ ਹੈ, ਤਾਂ ਫਿਰ ਪ੍ਰੇਮ ਹੀ ਮੂੰਹ ਚੋਂ ਨਿਕਲਣਾ ਹੈ। ਤੇ ਪ੍ਰੇਮ ਦਾ ਹੀ ਉਹ ਭੁੱਖਾ ਹੈ, ਉਹ ਨਿਰਭਉ ਹੈ, ਉਸ ਨੂੰ ਕਿਸੇ ਦਾ ਡਰ ਨਹੀਂ ਹੈ, ਕਿਉਂਕਿ ਸਾਰੀ ਦੁਨੀਆ ਦਾ ਮਾਲਕ ਉਹ ਖੁਦ ਹੈ। ਇਸ ਕਰਕੇ ਜਿਸ ਨੂੰ ਤੂੰ ਲੱਭ ਰਿਹਾ ਹੈ, ਜੇਕਰ ਤੂੰ ਲੱਭ ਲਵੇਂ, ਫਿਰ ਕਹਿੰਦੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਏਕ ਮਕੰਦ ਕਰੇ ਉਪਕਾਰ, ਹਮਰਾ ਕਹਾ ਕਰੇ ਸੰਸਾਰ। ਕਹਿੰਦੇ ਜੇਕਰ ਕਿਤੇ ਉਹ ਪਰਮਾਤਮਾ ਮੇਰੇ ਤੇ ਪਰਉਪਕਾਰ ਕਰ ਦੇਵੇ, ਮੇਰਾ ਭਲਾ ਕਰ ਦੇਵੇ, ਤਾਂ ਫਿਰ ਦੁਨੀਆ ਮੇਰਾ ਕੁਛ ਵੀ ਨਹੀਂ ਵਿਗਾੜ ਸਕਦੀ। ਮੇਟੀ ਜਾਤ ਹੁਏ ਦਰਬਾਰ, ਫਿਰ ਕਹਿੰਦੇ ਮੇਰੀ ਜਾਤ ਵੀ ਮਿਟ ਜਾਂਦੀ ਹੈ, ਕਿਉਂਕਿ ਮੈਂ ਉਸ ਦਰਬਾਰ ਦੇ ਵਿੱਚ ਪਹੁੰਚ ਜਾਣਾ। ਤੋਹੇ ਮਕੰਦ ਜੋਗ ਜੁਗਤਾਰ, ਜੁਗਾਂ ਜੁਗੰਤਰਾਂ ਤੋਂ ਤੇਰਾ ਹੀ ਸੱਚ ਹੈ, ਤੂੰ ਹੀ ਸਦਾ ਰਹਿਣਾ ਹੈ। ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਤੂੰ ਆਦ ਵੇਲੇ ਵੀ, ਮੱਧ ਵੇਲੇ ਵੀ, ਅੰਤ ਵੇਲੇ ਵੀ ਤੂੰ ਸਦਾ ਹੀ ਰਹਿਣਾ। ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨਾ ਸੇਮ ਏਕ ਸਵਾਹੀ। ਤੇਰੀ ਪਾਤਸ਼ਾਹੀ ਸਦਾ ਕਾਇਮ ਰਹਿਣੀ ਹੈ। ਅੱਗੇ ਐੜੇ ਤੋਂ ਸਮਝਾ ਰਹੇ, ਅੱਲਾ ਲਹੰਤਾ ਭੇਦ ਸ਼ੈ, ਕਛ ਕਛ ਪਾਇਓ ਭੇਦ, ਉਲਟ ਭੇਦ ਮਨ ਬੇਦਿਓ, ਪਾਇਆ ਅਭੰਗ ਅਛੇਦ। ਕਹਿੰਦੇ ਮੈਂ ਜਿਸ ਪ੍ਰਭੂ ਨੂੰ ਲੱਭਦਾ ਸੀ ਉਹ ਲੱਭ ਲਿਆ। ਅੱਲਾ ਲਹੰਤਾ ਭੇਦ ਸ਼ੈ, ਭੇਦ ਕੀ ਸੀ? ਕਿ ਅਸੀਂ ਦੁਬਿਧਾ ਦੇ ਵਿੱਚ ਪਏ ਸੀ, ਇਹ ਦੁਨੀਆ ਨੂੰ ਸੱਚ ਮੰਨ ਕੇ ਬੈਠੇ ਸੀ। ਜਦੋਂ ਇਹ ਦੁਬਿਧਾ ਖਤਮ ਹੋ ਗਈ ਤਾਂ ਫਿਰ ਮੈਂ ਉਸ ਨੂੰ ਪਾ ਲਿਆ। ਅੱਲਾ ਲਹੰਤਾ ਭੇਦ ਸ਼ੈ। ਜਦੋਂ ਉਸ ਨੂੰ ਮੈਂ ਪਾਇਆ ਤੇ ਇਹ ਭੇਦ ਮਿਟ ਗਿਆ। ਦੁਨੀਆ ਜਿਹੜੀ ਹੈ ਉਹ ਕੂੜ ਨਜ਼ਰ ਆਉਣ ਲੱਗ ਪਈ, ਕੂੜ ਦੀ ਦੀਵਾਰ ਨ ਬਣ ਗਈ। ਕੁਛ ਕੁਛ ਪਾਇਓ ਭੇਦ। ਫਿਰ ਮੈਨੂੰ ਕੁਛ ਪਤਾ ਲੱਗ ਗਿਆ ਕਿ ਇਹ ਤਾਂ ਦੁਨੀਆ, ਇਹ ਰਿਸ਼ਤੇ, ਇਹ ਨਾਤੇ, ਇਹ ਪਦਾਰਥ, ਇਹ ਰੰਗ ਬਰੰਗੀ ਦੁਨੀਆ ਜਿਹੜੀ ਹੈ, ਇਹ ਤਾਂ ਸਾਰਾ ਕੂੜ ਹੈ। ਉਲਟ ਭੇਦ ਮਨ ਵੇਧਿਓ। ਫਿਰ ਕਹਿੰਦੇ ਉਹਦੇ ਨਾਮ ਨੇ ਐਸਾ ਮੇਰੇ ਮਨ ਨੂੰ ਬੰਨ੍ਹਿਆ ਕਿ ਮੇਰਾ ਮਨ ਜਿਹੜਾ ਉਹ ਮੈਂ ਨੂੰ ਛੱਡ ਕੇ ਪਾਇਆ ਅਭੰਗ ਅਛੇਦ। ਫਿਰ ਮੈਂ ਉਹ ਪਰਮਾਤਮਾ ਜਿਹੜਾ ਕਦੀ ਨਾਸ ਨਹੀਂ ਹੁੰਦਾ, ਕਦੀ ਖਤਮ ਨਹੀਂ ਹੁੰਦਾ, ਅਬਿਨਾਸੀ ਪ੍ਰਭੂ ਹੈ। ਅਛੇਦ ਅਬਿਨਾਸੀ ਪ੍ਰਭੂ, ਅਭੰਗ ਨਾਸ ਰਹਿਤ। ਫਿਰ ਮੈਂ ਉਹ ਨਾਸ ਰਹਿਤ ਜਿਹੜਾ ਅਬਿਨਾਸੀ ਪ੍ਰਭੂ ਹੈ ਉਸ ਨੂੰ ਮੈਂ ਪਾ ਲਿਆ, ਕਿਉਂਕਿ ਮੇਰੇ ਮਨ ਨੂੰ ਐਸਾ ਬੰਨ੍ਹ ਦਿੱਤਾ ਕਿ ਮੇਰਾ ਜਿਹੜਾ ਭੇਦ ਸੀਗਾ, ਜਿਹੜਾ ਵਹਿਮ ਸੀਗਾ, ਜਿਹੜੀ ਦੁਬਿਧਾ ਸੀਗੀ, ਉਹਨੂੰ ਨਾਸ਼ ਕਰ ਦਿੱਤਾ। ਐਸਾ ਤੀਰ ਵੱਜਿਆ। ਤੁਰਕ ਤਰੀਕਤ ਜਾਨੀਏ, ਹਿੰਦੂ ਵੇਦ ਪੁਰਾਨ, ਮਨ ਸਮਝਾਵਨ ਕਾਰਨੇ ਕੁਛ ਇੱਕ ਪੜ੍ਹੀਏ ਗਿਆਨ। ਕਹਿੰਦੇ ਮੁਸਲਮਾਨ ਦੀਆਂ ਚਾਰ ਜਿਹੜੀਆਂ ਚਾਰ ਪੜਾਅ ਜਿਹੜੇ ਮੁਸਲਮਾਨੀ ਕਿਤਾਬਾਂ ਦੇ ਵਿੱਚ, ਉਹ ਕੀ ਹੈ ਕਿ ਤਰੀਕਤ ਜਿਹੜੀ ਹੈ ਉਹਦੀਆਂ ਜਿਹੜੀਆਂ ਚਾਰ ਕਿਤਾਬਾਂ ਹੈ, ਉਹਨਾਂ ਨੂੰ ਜੇਕਰ ਆਪਾਂ ਪੜ੍ਹਦੇ ਹਾਂ ਤੇ ਇਸੇ ਤਰ੍ਹਾਂ ਹਿੰਦੂਆਂ ਦੇ ਵੇਦ ਹੈ, ਜਦੋਂ ਉਹਨਾਂ ਨੂੰ ਪੜ੍ਹਦੇ ਹਾਂ ਤਾਂ ਆਪਾਂ ਪਾਉਣਾ ਕੀ ਹੈ? ਮਨ ਸਮਝਾਵਨ ਕਾਰਨੇ ਕੁਛ ਇੱਕ ਪੜ੍ਹੀਏ ਗਿਆਨ। ਉਸ ਪਰਮਾਤਮਾ ਦਾ ਕੁਛ ਤਾਂ ਨਾਮ ਲਈਏ, ਕਿਉਂਕਿ ਰੱਬ ਨੂੰ ਜੇ ਮਿਲਣਾ ਹੈ ਤਾਂ ਮਾਰਗ ਜਿਹੜਾ ਹੈ ਇਹ ਚਾਰ ਪੜਾਅ ਹੈ: ਸ਼ਰੀਅਤ, ਤਰੀਕਤ, ਮਾਰਫਤ, ਹਕੀਕਤ। ਹਕੀਕਤ ਕੀ ਹੈ? ਸੱਚ ਹੈ। ਸ਼ਰੀਅਤ ਕੀ? ਪਹਿਲਾਂ ਸ਼ਰ੍ਹਾ ਦੇ ਵਿੱਚ ਆਉਣਾ, ਅਸੀਂ ਉਸ ਦੇ ਨਾਮ ਨੂੰ ਜਪਣਾ, ਕਰਮ ਕਾਂਡ ਜਿਹਨੂੰ ਕਹਿੰਦੇ, ਸ਼ਰ੍ਹਾ ਬਣ ਜਾਂਦੀ। ਫਿਰ ਅਸੀਂ ਤਰੀਕਤ ਤੇ ਪਹੁੰਚਦੇ ਹਾਂ। ਇਸੇ ਤਰ੍ਹਾਂ ਜਿਵੇਂ ਮੁਸਲਮਾਨ ਲਾਈਨ ਦੇ ਵਿੱਚ ਚਾਰ ਪੜਾਅ ਹੈ, ਇਸੇ ਤਰ੍ਹਾਂ ਜਿਹੜੀ ਗੁਰਮੁਖ ਜਿਹੜਾ ਗੁਰਮਤ ਹੈ, ਇਸ ਦੇ ਪੰਜ ਪੜਾਅ ਹੈ: ਧਰਮ ਖੰਡ, ਗਿਆਨ ਖੰਡ, ਸਰਮ ਖੰਡ, ਕਰਮ ਖੰਡ ਤੇ ਸੱਚਖੰਡ। ਇੱਥੇ ਪੰਜ ਪੜਾਅ ਆਪਾਂ ਲੰਘਣੇ ਹੈ। ਫਿਰ ਇਹਨਾਂ ਨੂੰ ਜੇਕਰ ਲੰਘਣਾ ਹੈ ਤਾਂ ਫਿਰ ਸਾਨੂੰ ਕੁਛ ਨਾ ਕੁਛ ਗਿਆਨ ਪ੍ਰਾਪਤ ਕਰਨ ਦੀ ਲੋੜ ਹੈ ਕਿ ਉਸ ਦਾ ਨਾਮ ਜਿਹੜਾ ਸਿਮਰਨ ਕਰਨਾ ਹੈ। ਪਰ ਸਿਮਰਨ ਕਰਨਾ ਇਸ ਤਰੀਕੇ ਨਾਲ ਹੈ ਕਿ ਪੜ੍ਹ ਪੜ੍ਹ ਕੇ ਕਿਤਾਬਾਂ ਗੱਡੀਆਂ ਨਹੀਂ ਲੱਦਣੀਆਂ, ਨਹੀਂ ਤਾਂ ਇਹ ਹੋ ਜਾਊਗਾ, ਪੜ੍ਹੀਏ ਗੁਣੀਏ ਨਾਮ ਸਭ ਸੁਣੀਏ, ਅੰਨ ਪਉ ਭਉ ਨਾ ਦਰਸੇ। ਜਿੰਨਾ ਮਰਜ਼ੀ ਪੜ੍ਹ ਲਈਏ, ਜਿੰਨਾ ਮਰਜ਼ੀ ਸੁਣ ਲਈਏ, ਜਿੰਨਾ ਮਰਜ਼ੀ ਗੁਣਗੁਣਾ ਲਈਏ, ਲੇਕਿਨ ਜੇਕਰ ਅਸੀਂ ਆਸਾ ਤ੍ਰਿਸ਼ਨਾਵਾਂ ਨੂੰ ਖਤਮ ਨਾ ਕੀਤਾ ਤੇ ਅਸੀਂ ਅਨੁਭਵ ਨੂੰ ਪਾ ਨਹੀਂ ਸਕਦੇ, ਅਨੁਭਵ ਹੋ ਨਹੀਂ ਸਕਦਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ, ਲੋਹਾ ਕੰਚਨ ਹਿਰਨ ਹੋਏ ਕੈਸੇ, ਜਿਉ ਪਾਰਸ ਨਾ ਪਰਸੇ। ਲੋਹਾ ਜਿਹੜਾ ਜਿੰਨੀ ਦੇਰ ਤੱਕ ਪਾਰਸ ਨੂੰ ਛੂੰਹਦਾ ਨਹੀਂ, ਉਹਦੇ ਜਿਹੜੇ ਲੋਹੇ ਦਾ ਅਵਗੁਣ ਜਿਹੜਾ ਦੂਰ ਨਹੀਂ ਹੁੰਦਾ। ਇਸੇ ਕਰਕੇ ਪਰਮਾਤਮਾ ਦਾ ਨਾਮ ਇੱਕ ਪਾਰਸ ਹੈ। ਨਾਮ ਧਨ ਪ੍ਰਾਪਤ ਕਰਨਾ ਹੈ। ਓੰਕਾਰ ਆਦਿ ਮੈਂ ਜਾਣਾ, ਉਹ ਪਰਮਾਤਮਾ ਇੱਕ ਹੈ, ਆਕਾਰ ਰਹਿਤ ਹੈ, ਓਮ ਹੈ, ਸਭ ਤੋਂ ਮੁੱਢ ਆਦ ਤੋਂ ਉਹੀ ਹੈ। ਲਿਖੇ ਔਰ ਮੇਟੇ ਤਾਹੇ ਨਾ ਮਾਨਾ। ਜਿਹੜਾ ਪਹਿਲਾਂ ਪੈਦਾ ਕਰਦਾ ਹੈ, ਫਿਰ ਮੇਟ ਦਿੰਦਾ ਹੈ। ਪਹਿਲਾਂ ਪੈਦਾ ਕਰਦਾ, ਫਿਰ ਖਤਮ ਕਰ ਦਿੰਦਾ, ਨਾਸ਼ ਕਰ ਦਿੰਦਾ। ਓੰਕਾਰ ਲਖੇ ਜੋ ਕੋਈ, ਪਰ ਜੇ ਕਹਿੰਦੇ ਓੰਕਾਰ ਨੂੰ ਕੋਈ ਪਾ ਲਵੇ, ਉਹਦੇ ਨਾਮ ਨੂੰ ਜਪ ਲਵੇ, ਸੋਈ ਲਖ ਮੇਟਣਾ ਨਾ ਹੋਈ। ਫਿਰ ਕਹਿੰਦੇ ਉਹ ਦੁਨੀਆ ਤੋਂ ਮਿਟਦਾ ਨਹੀਂ, ਉਹ ਸਦਾ ਲਈ ਅਮਰ ਹੋ ਜਾਂਦਾ। ਜਿਸ ਨੇ ਓੰਕਾਰ ਨੂੰ ਪਾ ਲਿਆ, ਜਿਸ ਨੇ ਉਹਨੂੰ ਲਿਖ ਲਿਆ, ਜਿਸ ਨੇ ਉਹਨੂੰ ਆਪਣੇ ਮਨ ਦੇ ਵਿੱਚ ਵਸਾ ਲਿਆ, ਕਿਉਂਕਿ ਇਹੋ ਉਹਦੇ ਨਾਮ ਦਾ ਧਨ ਪਦਾਰਥ ਤਾਂ ਹੀ ਮਿਲਦਾ ਜੇਕਰ ਅਸੀਂ ਆਪਣੀਆਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਖਤਮ ਕਰ ਲਈਏ, ਆਸਾ ਤ੍ਰਿਸ਼ਨਾਵਾਂ ਖਤਮ ਹੋ ਜਾਣ, ਮੈਂ ਮੇਰੀ ਮੁੱਕ ਜਵੇ। ਸੋ ਸਤਿਗੁਰ ਕਬੀਰ ਮਹਾਰਾਜ ਜੀ ਬਾਵਨ ਅੱਖਰੀ ਦੇ ਵਿੱਚ ਜੋ ਸਮਝਾ ਰਹੇ ਹੈ, ਕੱਲੇ ਕੱਲੇ ਅੱਖਰ ਦੇ ਨਾਲ ਇਹ ਸਮਝਾਉਣ ਕਰ ਰਹੇ ਹੈ। ਸੋ ਆਓ, ਜੋ ਉਹਨਾਂ ਨੇ ਬਾਵਨ ਅੱਖਰਾਂ ਦੇ ਵਿੱਚ ਸਮਝਾਉਣ ਕਰ ਰਹੇ ਕੱਲੇ ਕੱਲੇ ਅੱਖਰ ਤੋਂ, ਸਾਨੂੰ ਇਸ ਤੋਂ ਸਿੱਖਿਆ ਲੈਂਦੇ ਹੋਏ ਆਪਣੇ ਜੀਵਨ ਦੇ ਵਿੱਚ ਢਾਲਣ ਦੀ ਲੋੜ ਹੈ ਕਿ ਦੁਨੀਆ ਤੇ ਮਾਨਸ ਜਨਮ ਮਿਲਿਆ, ਇਸ ਨੂੰ ਸਫਲਾ ਕਰਨ ਲਈ ਉਸ ਪਰਮਾਤਮਾ ਦਾ ਨਾਮ ਜਪੀਏ, ਓੰਕਾਰ ਨਾਲ ਜੁੜੀਏ, ਦੁਨੀਆ ਦੇ ਨਾਲ ਨਾ ਜੁੜੀਏ, ਚਿੱਤਰ ਨਾਲ ਨਾ ਜੁੜੀਏ, ਚਿੱਤਰਕਾਰ ਨਾਲ ਜੁੜੀਏ, ਬਾਜੀ ਨਾਲ ਨਾ ਜੁੜੀਏ, ਬਾਜੀਗਰ ਨਾਲ ਜੁੜੀਏ। ਕਹਿ ਰਵਿਦਾਸ ਬਾਜੀ ਜਗ ਪਾਈ, ਬਾਜੀਗਰ ਸਿਉ ਮੋਹ ਪ੍ਰੀਤ ਬਣਾਈ। ਇਹ ਜਿਹੜੀ ਬਾਜੀ ਕਹਿੰਦੇ ਬਾਜੀਗਰ ਨੇ ਪਾਈ, ਮੈਂ ਇਹਨੂੰ ਛੱਡ ਦਿੱਤਾ ਤੇ ਮੈਂ ਤਾਂ ਪ੍ਰੀਤ ਬਾਜੀਗਰ ਨਾਲ ਲਾ ਲਈ ਹੈ। ਇਹੋ ਹੀ ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਹੈ ਕਿ ਚਿੱਚਾ ਰਚਤ ਚਿੱਤਰ ਹੈ ਭਾਰੀ, ਤਜ ਚਿੱਤਰੇ ਚੇਤੇ ਚਿੱਤਕਾਰੀ। ਤੂੰ ਚਿੱਤਰਕਾਰ ਨੂੰ ਛੱਡ ਦਿੱਤਾ, ਚਿੱਤਰ ਨੂੰ ਯਾਦ ਰੱਖ ਲਿਆ। ਸੋ ਆਓ, ਇਹ ਸਿੱਖਿਆ ਲੈਂਦੇ ਹੋਏ ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਅਰਜ਼ੋਈ ਕਰੀਏ ਕਿ ਇਸ ਸਵਾਸਾਂ ਦੀ ਪੂੰਜੀ ਜਿੰਨੀ ਦੇਰ ਤੱਕ ਦਿੱਤੀ ਹੋਈ, ਆਪਣਾ ਨਾਮ ਜਪਣ ਲਈ ਕਿਰਪਾ ਕਰੋ, ਬਖਸ਼ਿਸ਼ ਕਰੋ। ਤੁਹਾਡੀ ਕਿਰਪਾ ਤੋਂ ਬਿਨਾਂ ਨਾਮ ਜਪਿਆ ਨਹੀਂ ਜਾ ਸਕਦਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਦੂਰ ਹੋਇਆ ਨਹੀਂ ਜਾ ਸਕਦਾ, ਸੱਚ ਦਾ ਮਾਰਗ ਅਪਣਾਇਆ ਨਹੀਂ ਜਾ ਸਕਦਾ। ਸੋ ਆਪਣੀ ਕਿਰਪਾ ਕਰੋ, ਇਹਨਾਂ ਸਵਾਸਾਂ ਦੇ ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਨੂੰ ਆਪਣੇ ਨਾਮ ਜਪਾਉਣ ਦੇ ਵਿੱਚ ਕਿਰਪਾ ਕਰੋ। ਤੁਹਾਡਾ ਨਾਮ ਜਿਹੜਾ ਕਿ ਇਸ ਦੁਨੀਆ ਤੇ ਅਨਮੋਲ ਹੈ, ਅਮੁੱਲ ਹੈ। ਇਹੋ ਹੀ ਬੇਨਤੀ ਅਰਦਾਸ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।